ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦਿਨ ਹੈਗਾ ਜੀ ਵੀਰਵਾਰ, ਦੁਪਹਿਰ 3:30 ਵਜੇ ਦਾ ਟਾਈਮ ਆ। ਤੇ ਅੱਜ ਦਿਨ ਤਾਂ ਬਹੁਤ ਮਾੜਾ ਗਾ। ਅੱਜ ਆਪਣੇ ਵੀਰ ਹਨਾ ਰਾਜਵੀਰ ਜਵੰਦੇ ਦਾ ਸੰਸਕਾਰ ਹੋਇਆ। ਬਹੁਤ ਮਾੜੀ ਗੱਲ ਹੋਈ ਵਿਚਾਰੇ ਦੀ। ਸਾਰੀ ਦੁਨੀਆ ਨੇ ਅਰਦਾਸਾਂ ਕਰੀਆਂ, ਪਰ ਹਨਾ ਅਰਦਾਸਾਂ ਰੱਬ ਨੇ ਸਾਰੀਆਂ ਹੀ ਫੇਲ ਕਰਤੀਆਂ। ਇਸ ਲਈ ਹਨਾ ਵੀਰੇ ਰੱਬ ਤੋਂ ਯਕੀਨ ਉੱਠ ਜਾਂਦਾ। ਤੇ ਕਿੰਨੀ ਦੁਨੀਆ ਨੇ ਅਰਦਾਸਾਂ ਕਰਾਈਆਂ, ਪਾਠ ਪੂਜਾ ਕਰਾਈ ਹਨਾ, ਜਿਹੜੇ ਜਿਹੜੇ ਧਰਮਾਂ ਨੂੰ ਮੰਨਦੇ ਆ ਹਨਾ ਉਹਨਾਂ ਦੀ ਪੂਜਾ ਕਰੀ ਉਹਨਾਂ ਨੇ ਵਿਚਾਰਿਆਂ ਨੇ, ਪਰ ਫੇਰ ਵੀ ਰੱਬ ਨੇ ਵੀਰ ਦੀ ਜਾਨ ਬਖਸ਼ੀ ਨਹੀਂ। ਤੇ ਦੇਖੋ ਨਾ ਪਰਿਵਾਰ ਦਾ ਬੁਰਾ ਹਾਲ, ਛੋਟੇ ਛੋਟੇ ਬੱਚੇ ਆ। ਕੱਲ੍ਹ ਮੈਂ ਵੀ ਸਰਦਾਰ ਜੀ ਨੂੰ ਮਿਲਣ ਗਈ, ਉਹ ਵੀ ਕਹਿਣ ਲੱਗ ਗਏ ਦੇਖੋ ਨਾ ਵੀ ਇਹਨਾਂ ਕੰਨੀ ਦੇਖ ਕੇ ਟਾਈਮ ਪਾਸ ਕਰਿਆ ਕਰ, ਵੀ ਮਗਰ ਛੋਟੇ ਛੋਟੇ ਬੱਚੇ ਰਹਿ ਗਏ। ਚੱਲ ਵੀ ਜਿਉਂਦੇ ਬੰਦੇ ਦੀ ਨਾ ਉਮੀਦ ਹੁੰਦੀ ਆ ਵੀ ਚੱਲ ਮਹੀਨੇ ਨੂੰ ਆਜੂ, 2 ਮਹੀਨਿਆਂ ਨੂੰ, ਪਰ ਜਿਹੜਾ ਇਸ ਜਹਾਨੋਂ ਤੁਰ ਜਾਂਦਾ ਹਨਾ ਉਹਦੀ ਵਿਚਾਰੇ ਦੀ ਕੋਈ ਉਮੀਦ ਨਹੀਂ। ਬਹੁਤ ਦੁੱਖ ਲੱਗਿਆ ਬਈ ਰਾਜਵੀਰ ਬਾਈ ਦਾ, ਕਿਉਂਕਿ ਗੀਤ ਹੀ ਨਾ ਇੰਨੇ ਸੋਹਣੇ ਗਾਉਂਦਾ ਸੀ ਨਾ, ਮਨ ਨੂੰ ਸਕੂਨ ਦੇਣ ਵਾਲੇ। ਉਹਦਾ ਸਕੂਨ ਗੀਤ ਦੇਖ ਲਓ ਨਾ, ਧੀਆਂ ਵਾਲਾ ਤੇ ਉਹ ਜੰਮੇ ਨਾਲ ਦੇ ਹਨਾ, ਬਹੁਤ ਜ਼ਿਆਦਾ ਸੋਹਣੇ ਆ ਗੀਤ। ਪਰ ਇੱਕ ਗੱਲ ਹੈ ਨਾ ਇਹ ਵੀ ਦੇਖਣ ਵਾਲੀ ਆ, ਜਿਵੇਂ ਬਾਈ ਮੂਸੇ ਵਾਲਾ ਹੋ ਗਿਆ ਹਨਾ, ਉਹਨੇ ਲਾਸਟ ਰਾਈਡ ਜਦੋਂ ਵੀ ਆਪਦਾ ਹਨਾ ਸੌਂਗ ਕੱਢਿਆ ਸੀ, ਤੇ ਇਹ ਵੀਰ ਨੇ ਵੀ ਹਨਾ ਵੀ ਉਹ ਲੱਭਣੇ ਨੀ ਲਾਲ ਗਵਾਚੇ ਹਨਾ, ਮਿੱਟੀ ਨਾ ਫਰੋਲ ਜੋਗੀਆ। ਤੇ ਪਤਾ ਨਹੀਂ ਹਨਾ ਜਿਵੇਂ ਕੋਈ ਆਉਣ ਵਾਲੇ ਟਾਈਮ ਦਾ ਇਹਨਾਂ ਨੂੰ ਪਤਾ ਹੁੰਦਾ ਗਾ ਵੀ ਜਾਂਦੇ ਜਾਂਦੇ ਇਹ ਵੀਰ ਹਨਾ ਇਹੋ ਜਿਹਾ ਵੀ ਗੀਤ ਕਿਉਂ ਗਾ ਜਾਂਦੇ ਆ। ਤੇ ਉਹ ਬਾਈ ਨੇ ਨਾ ਸੁਰਜੀਤ ਬਿੰਦਰਖੀਆ, ਉਹਨਾਂ ਨੇ ਗਾਇਆ ਸੀਗਾ, ਮੈਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ ਹਨਾ। ਪਤਾ ਨਹੀਂ ਹਨਾ ਪਰਮਾਤਮਾ ਕੰਨੀਓਂ ਹੀ ਨਾ ਬਖਸ਼ਿਸ਼ ਹੁੰਦੀ ਆ ਵੀ ਲਾਸਟ ਗੀਤ ਵੀ ਇਹਨਾਂ ਦੇ ਉਹੀ ਹੋਣਗੇ, ਤੇ ਉਹ ਵੀ ਵੀਰਾਂ ਨਾਲ ਆਈ ਜਾਂਦਾ। ਪਤਾ ਨਹੀਂ ਕੀ ਹੋ ਰਿਹਾ ਨਾ ਪੰਜਾਬ ਦੇ ਸਿੰਗਰਾਂ ਨੂੰ, ਜਿਹੜੇ ਸੋਹਣਾ ਗਾਉਂਦੇ ਆ ਉਹੀ ਪਤਾ ਨਹੀਂ ਇੰਨਾ ਛੇਤੀ ਕਿਉਂ ਵਗ ਜਾਂਦੇ ਆ। ਬਹੁਤ ਦੁੱਖ ਹੋਇਆ ਵੀਰੇ। ਤੇ ਚਲੋ ਬਈ ਹੁਣ ਹੈਗਾ ਸੀ ਜੀ ਦੁਪਹਿਰ ਦਾ ਟਾਈਮ, ਤੇ ਆਪਾਂ ਸੰਨੀ ਪਾਉਂਦੇ ਸੀ 3:30 ਦਾ, 3:35 ਦਾ ਟਾਈਮ ਆ। ਤੇ ਆਪਾਂ ਤੁਹਾਨੂੰ ਦੂਸਰੇ ਪਾਸੇ ਕੈਮਰਾ ਕਰਕੇ ਦਿਖਾਉਣੇ ਆ। ਇਹ ਝਾਤੀਆਂ ਮਾਰੀ ਜਾਂਦੇ ਆ ਬਈ, ਦੇਖੋ ਲਾਡੋ ਹੈ ਲਾਡੋ, ਤੂੰ ਲੇਟੀ ਤਾਂ ਖਾ ਹਟੀ।
ਹੈ ਲਾਡੋ? ਹਾਂ, ਇਹ 4 ਮਹੀਨਿਆਂ ਦੀ ਹੋ ਗਈ ਕੱਟੀ ਆਪਣੀ ਤੇ ਪਰ ਵਿਚਾਰੀ ਪਿਚਕੀ ਜਿਹੀ ਰਹਿ ਗਈ ਮੇਰੀ ਵਜ੍ਹਾ ਨਾਲ, ਕਿਉਂਕਿ ਮੈਂ ਵਿਚਾਰੀ ਨੂੰ ਦੁੱਧ ਬਹੁਤ ਘੱਟ ਪਿਆਇਆ ਇਹਨੂੰ। ਇਹਨੂੰ ਪਿਓ ਇਹ ਵਿਚਾਰਾ ਪੀਂਦਾ, ਇਹਦੀ ਮਾਂ ਨਹੀਂ ਪਿਆਉਂਦੀ, ਇਹਦੀ ਵੀ ਮਾਂ ਨੇ ਨਹੀਂ ਪਿਆਇਆ ਇਹਨੂੰ। ਪਰ ਇਹ ਐਕਟਿਵ ਪੂਰੀ ਹੈ, ਕੱਖ ਪੱਠਾ ਪੂਰਾ ਖਾਂਦੀ ਹੈ, ਲੇਟੀ ਵਗੈਰਾ ਸਾਰਾ ਕੁਛ। ਤੇ ਆ ਹੁਣ ਪਹਿਲਾਂ ਪੱਖੇ ਛੱਡੇ ਨਹੀਂ ਸੀਗੇ, ਹੁਣ ਛੱਡ ਤੇ ਤੇ ਬਹਿ ਗਈਆਂ ਉਡੀਕ ਡੂਕ ਕੇ ਵੀ ਤੂੰ ਤਾਂ ਸਾਨੂੰ ਬਾਹਰ ਨਹੀਂ ਕੱਢਦੀ। ਵਹਿੜ ਬਹਿ ਗਈ ਆ, ਮੱਝ ਬਹਿ ਗਈ ਤੇ ਆਹ ਮੱਝ ਵੀ ਲਾਉਂਦੀ ਆਉਂਦੀ ਹੈ, ਤਿਆਰੀ ਹੈ ਇਹਦੀ। ਅੱਜ 9 ਤਰੀਕ ਆ ਤੇ ਇਹਦੇ ਦਿਨ ਪੂਰੇ ਹੋ ਗਏ ਅੱਜ। ਭੈਣ ਕਹਿੰਦੀ ਅੱਗੇ ਵੀ 8-10 ਦਿਨ ਵੱਧ ਲੈ ਗਈ ਸੀ, ਹੁਣ ਪਤਾ ਨਹੀਂ। ਇਹ ਡਰਦੀ ਹੈ ਫਿਰ ਥੋੜ੍ਹਾ ਜਿਹਾ ਕੈਮਰੇ ਤੋਂ। ਤੇ ਚਲੋ ਬਈ ਆਪਾਂ ਕੱਖ ਪੱਠਾ ਪਾ ਲਈਏ ਨੇ, ਤੁਹਾਡੀ ਨਾਲ ਵੀ ਮੰਨ ਲਾ ਫੀਡ ਦੀਆਂ ਗੱਲਾਂ ਕਰਦੇ ਆ ਵੀ ਜਿਹਦੇ ਨਾਲ ਵਧੀਆ ਸਾਡੇ ਪ੍ਰੋਪਰ ਪਸ਼ੂ ਹੈ ਨਾ ਰਾਜੀ ਰਹਿੰਦੇ ਆ, ਦੁੱਧ 'ਤੇ ਬਣੇ ਰਹਿੰਦੇ ਆ। ਤੇ ਆਪਾਂ ਜਿਹੜੀ ਫੀਡ ਬਣਾ ਕੇ ਲਿਆਉਂਦੇ ਆ। ਚਲੋ ਕੱਖ ਪੱਠਾ ਪਾਉਂਦੇ ਆ ਤੇ ਨਾਲ ਨਾਲ ਕਰਦੇ ਆ ਤੁਹਾਡੇ ਨਾਲ ਗੱਲਾਂ। ਕੱਖ ਆਪਾਂ ਰਲਾ ਕੇ ਰੱਖ ਲਏ ਆ। ਹੁਣ ਹੁਣ ਦਾ ਅਚਾਰ ਸੀਗਾ, ਆਪਾਂ ਰਲਾ ਲਿਆ ਉਰੇ ਕੰਘੇ ਨਾਲ। ਕੁਛ ਦੋ ਕੁ ਟੋਕਰੇ, ਦੋ ਢਾਈ ਉਹਦੇ ਸੀਗੇ, ਅਚਾਰ ਦੇ ਸੀਗੇ, ਤੇ ਤਿੰਨ ਚਾਰ ਬੱਠਲ ਆਪਾਂ ਪਾ ਲਏ ਇਹਦੇ ਤੂੜੀ। ਆਹ ਜਿਹੜੀ ਸਵੇਰੇ ਰਲਾ ਕੇ ਰੱਖਣੀ ਆ, ਉਹ ਤੂੜੀ ਪਈ ਹੈ। ਤੇ ਚਲੋ ਬਈ ਫਿਰ ਮਿਲਦੇ ਹਾਂ ਆਪਾਂ।
ਹਾਂਜੀ ਬਈ, ਤੇ ਇੱਥੇ ਆਪਾਂ ਹੁਣ ਪਾਉਣ ਲੱਗ ਗਏ ਸੀ ਕੱਖ ਜਿਹੜੇ ਰਲਾਏ ਪਏ ਸੀਗੇ, ਅਚਾਰ ਤੇ ਤੂੜੀ। ਸੌਰੀ, ਆਪਣੀ ਥੋੜ੍ਹੀ ਜਿਹੀ ਆਵਾਜ਼ ਖਰਾਬ ਹੋਈ ਪਈ ਆ ਤੇ ਕਿਉਂਕਿ ਤਬੀਅਤ ਠੀਕ ਨਹੀਂ ਸੀ। ਤੇ ਆਪਾਂ ਪਹਿਲਾਂ ਨਾ ਇੱਥੇ ਤੰਗਲੀ ਨਾਲ ਹੀ ਰਲਾ ਲੈਂਦੇ ਹਾਂ। ਇੱਕ ਉਹ ਆਪਣਾ ਪੰਜਾਬ ਚੈਨਲ ਵਾਲੇ ਨੇ ਨਾ, ਭੈਣ ਨੇ ਵੀਡੀਓ ਪਾਈ ਸੀ, ਜਿਵੇਂ ਉਹ ਕਹਿੰਦੇ ਸੀ ਤੂੜੀ ਹੈ ਨਾ ਵੀ ਮੰਨ ਲਓ ਸੰਨੀ ਖੁਰਲੀ 'ਚ ਰਲਾਉਣੀ ਔਖੀ ਆ, ਉਹ ਵੀ ਥੱਲੇ ਸਿੱਟ ਕੇ ਖਲ ਖੁਲ ਉਹ 'ਚ ਹੀ ਰਲਾ ਲੈਂਦੇ ਨੇ। ਤੇ ਆਪਾਂ ਅਚਾਰ ਐਂ ਪਾਉਣਾ ਵੀ ਥੋੜ੍ਹਾ ਸੌਖਾ ਹੋ ਜਾਂਦਾ ਵੀ ਜਿਹੜਾ ਸਵੇਰੇ ਪਾਉਣਾ ਗਾ, ਤੇ ਉਹਨੂੰ ਵੀ ਮੈਂ ਇੱਥੇ ਬਸ ਰਲਾ ਕੇ ਧਰ ਦਿੰਦੀ ਹਾਂ ਖਿਲਾਰ ਕੇ, ਵੀ ਨਾਲੇ ਗਰਮ ਨਹੀਂ ਹੁੰਦਾ, ਵੀ ਉਹ ਸਾਰਾ ਵਧੀਆ ਠੰਡਾ ਹੋ ਜਾਂਦਾ। ਤੇ ਇਹਦੇ ਨਾਲ ਕੋਈ ਹੈ ਨਾ ਵੀ ਫਿਰ ਕੋਈ ਸਾਈਡ ਇਫੈਕਟ ਹੁੰਦਾ ਨਹੀਂ ਪਸ਼ੂਆਂ ਨੂੰ। ਸਾਡੀ ਇੱਕ ਮੱਝ ਜ਼ਰੂਰ ਆ ਹੈ ਨਾ ਵੀ ਉਹ ਰਿਪੀਟ ਹੋਈ ਜਾਂਦੀ ਹੈ ਵਾਰੀ ਵਾਰੀ, ਪਤਾ ਨਹੀਂ ਕੀ ਚੱਕਰ ਆ। ਪਿਛਲੇ ਸੂਏ ਉਹ ਵਧੀਆ ਮਹੀਨੇ ਤੋਂ ਬਣ ਗਈ ਸੀਗੀ, ਇਸ ਵਾਰ ਪਤਾ ਨਹੀਂ ਕੀ ਹੋਇਆ ਉਹਨੂੰ।
ਤੇ ਆਪਾਂ ਹੁਣ ਕਰਦੇ ਹਾਂ ਵੀਰੇ ਫੀਡ ਦੀ ਗੱਲ, ਤੇ ਮੇਨ ਗੱਲ ਫੀਡ ਦੀ ਆ ਵੀ ਜਿਹਦੇ ਨਾਲ ਨਾ ਆਪਣੇ ਪਸ਼ੂ ਵੀ ਵਧੀਆ ਰਾਜੀ ਰਹਿੰਦੇ ਆ। ਇਹ ਫੀਡ 'ਚ ਨਾ ਵੀਰੇ ਜਿਹੜੀ ਆਪਾਂ ਬਣਵਾ ਕੇ ਲਿਆਉਂਦੇ ਆ, ਉਹ 'ਚ ਮੱਕੀ ਵੀ ਆ ਜਾਂਦੀ ਆ, ਕਣਕ, ਛੋਲਿਆਂ ਦਾ ਛਿਲਕਾ, ਛੋਲਿਆਂ ਦੀ ਮਤਲਬ ਕਿ ਚੂਰੀ ਹੋ ਜਾਂਦੀ ਆ, ਵੜੇਵਿਆਂ ਦੀ ਖਲ, ਸਰ੍ਹੋਂ ਦੀ ਖਲ ਹੈ ਨਾ, ਵੀ ਸੋਇਆਬੀਨ ਦੀ ਚੂਰੀ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਵਧੀਆ ਤਾਕਤ ਵਾਲੀਆਂ, ਅਤੇ ਤਾਂ ਹੀ ਆਪਣੇ ਪਸ਼ੂ ਵੀ ਰਾਜੀ ਰਹਿੰਦੇ ਆ, ਵੀ ਲਿੱਸੇ ਨਹੀਂ ਹੁੰਦੇ। ਕਿਉਂਕਿ ਜਿਹੜੀ ਆਪਾਂ ਹੈ ਨਾ ਦੂਸਰੀ ਫੀਡ ਪਾਉਂਦੇ ਆ, ਮੈਂ ਇਹ ਨਹੀਂ ਕਹਿੰਦੀ ਵੀ ਆਪਾਂ ਵੀ ਅਸੀਂ ਪਾਉਂਦੇ ਨਹੀਂ, ਆਪਾਂ ਗਾਂ ਨੂੰ ਜ਼ਰੂਰ ਪਾਈ ਆ। ਪਹਿਲਾਂ ਆਸ਼ੀਸ਼ ਫੀਡ ਪਾਉਂਦੇ ਸੀਗੇ, ਹੁਣ ਕਾਰਗਿਲ ਪਾਈ ਆ। ਉਹ ਵੀ ਮੰਨ ਲਾ ਵੀ ਮੇਰਾ ਹੈ ਨਾ ਥੋੜ੍ਹਾ ਜਿਹਾ ਵੀ ਮੈਨੂੰ ਭੁੱਲਣ ਦੀ ਬਿਮਾਰੀ ਜ਼ਿਆਦਾ ਆ, ਉਹ ਇਹ ਨਹੀਂ ਵੀ ਮੈਂ ਡੇਲੀ ਪਾਉਣੀ ਪਾਉਣੀ ਹੁੰਦੀ ਆ, ਅਤੇ ਉਹ ਨਾ ਵੀ ਕਈ ਵਾਰੀ ਮੈਂ ਭੁੱਲ ਵੀ ਜਾਂਦੀ ਹਾਂ ਵੀ ਅਸੀਂ ਕਾਰਗਿਲ ਫੀਡ ਲਿਆਂਦੀ ਹੋਈ ਆ ਹੁਣ ਕਾਰਗਿਲ 8000। ਉਹ ਐਂ ਹੋ ਜਾਂਦਾ ਕਿਉਂਕਿ ਨਾ ਵੀ ਇੱਕ ਤਾਂ ਗਾਂ ਦਾ ਦੁੱਧ ਸਸਤਾ ਪੈਂਦਾ, ਪਤਲਾ ਹੁੰਦਾ, ਵੀ ਐਂ ਹੋ ਜਾਂਦਾ ਵੀ ਚਲੋ ਇਹ ਫੀਡ ਨਾ ਜ਼ਿਆਦਾ ਦੇ ਦੂਗੀ, ਵੀ ਦੁੱਧ ਜ਼ਰੂਰ ਵੱਧ ਗਈ ਸੀ, ਫਰਕ ਪੈ ਗਿਆ ਵੀਰੇ। ਅਤੇ ਪਰ ਹੈ ਨਾ ਵੀ ਪਸ਼ੂ ਨੂੰ ਨਿਚੋੜ ਦਿੰਦੀ ਆ ਨਾ ਅੰਦਰੋਂ, ਵੀ ਦੁੱਧ ਵਧੀਆ ਨਾ ਦਿੰਦੀ ਆ ਅਤੇ ਪਸ਼ੂ ਖਾਰ ਮੰਨਦਾ ਦੁੱਧ ਦੀ ਉਹਦੇ ਨਾਲ। ਅਤੇ ਆਹ ਜਿਹੜੀ ਫੀਡ ਆਪਾਂ ਪਾਉਂਦੇ ਆ, ਅਤੇ ਇਹ 'ਚ ਦੇਖੋ ਹੁਣ ਆਪਾਂ ਲੇਟੀ ਜੇ ਪਾਵਾਂਗੇ ਆਪਾਂ ਪਸ਼ੂ ਨੂੰ ਕਣਕ ਆ ਨਾ, ਉਹਦੇ ਨਾਲ ਪਸ਼ੂ ਰਾਜੀ ਹੁੰਦਾ ਗਾ। ਅਤੇ ਇਹਦੇ 'ਚ ਤਾਂ ਆਪਣੀ ਕਣਕ ਪਾਈ ਪਾਈ ਹੁੰਦੀ ਆ, ਵੈਸੇ ਆਪਾਂ ਇਹਦੇ ਨਾਲ ਲੇਟੀ ਵੀ ਪਾਉਂਦੇ ਰਹਿੰਦੇ ਹਾਂ, ਤਾਂ ਕਰਕੇ ਵੀ ਸਾਡੇ ਪਸ਼ੂ ਵਧੀਆ ਰਹਿੰਦੇ ਆ, ਕਿਸੇ ਪਾਸੋਂ ਲਿੱਸੇ ਲਾਵੇਂ ਨਹੀਂ। ਅਤੇ ਇਹ ਵੀ ਨਹੀਂ ਹੈ ਨਾ ਜਿਵੇਂ ਹੁਣ ਸਾਡੀ ਮੱਝ 17 17.5 ਕਿੱਲੋ ਦੁੱਧ ਦਿੰਦੀ ਆ, ਅਤੇ ਉਹਨੂੰ ਜਿਵੇਂ ਆਪਾਂ ਕਹਿ ਦਈਏ ਨਾ ਵੀ ਆਪਾਂ ਕਹਿੰਦੇ ਹੁੰਦੇ ਹਾਂ ਵੀ ਅੱਧ ਦੀ ਫੀਡ ਪਾਉਣੀ ਚਾਹੀਦੀ ਆ, ਅੱਧ ਦੀ ਫੀਡ ਇਹ ਨਹੀਂ ਵੀ ਮੈਂ ਆਹੀ ਜਿਹੜੀ ਬਣਾਈ ਵੀ ਫੀਡ ਆ ਇਹ 8 ਕਿੱਲੋ ਪਾਉਣੇ ਆ, ਨਹੀਂ ਬਸ ਇਹ ਤਾਂ ਵੀਰੇ ਜਿਵੇਂ 5 ਕਿੱਲੋ ਮਸਾਂ ਹੀ ਪਾਉਂਦੇ ਹੋਵਾਂਗੇ। ਅਤੇ ਦੂਸਰੀ ਆਪਾਂ ਪਾਉਣੇ ਹੁੰਦੇ ਹਾਂ ਇਹਨੂੰ ਜਿਵੇਂ ਲੇਟੀ, ਵੜੇਵਿਆਂ ਦੀ ਖਲ ਅਤੇ ਛੋਲਿਆਂ ਦਾ ਛਿਲਕਾ, ਉਹ ਤਿੰਨ ਚੀਜ਼ਾਂ ਭਿਉਂਦੇ ਆ, ਉਹ ਹੋ ਜਾਂਦੀਆਂ। ਹਜੇ ਮੈਂ ਤਾਂ ਫੇਰ ਵੀ ਘੱਟ ਪਾਉਂਦੀ ਹਾਂ, ਕਿਉਂਕਿ ਹੈ ਨਾ ਬੁੜੀਆਂ ਨੂੰ ਥੋੜ੍ਹਾ ਜਿਹਾ ਵੀ ਖਰਚੇ ਦਾ ਜ਼ਿਆਦਾ ਹੁੰਦਾ ਨਾ, ਖਰਚਾ ਆਪਾਂ ਨਾ ਕਰੀਏ ਬਚਾਈਏ, ਅਤੇ ਤਾਂ ਕਰਕੇ ਮੈਂ ਫੀਡ ਬਹੁਤ ਘੱਟ ਪਾਉਂਦੀ ਹਾਂ, ਅਤੇ ਉਹਨੇ ਨਾਲ ਵੀ ਵਧੀਆ ਦੁੱਧ ਦੇ ਜਾਂਦੀਆਂ, ਵਧੀਆ ਗੁਜ਼ਾਰਾ ਹੋਈ ਜਾਂਦਾ। ਅਤੇ ਇੱਕ ਵੀਰ ਨੇ ਪੁੱਛਿਆ ਸੀ ਨਾ ਵੀ ਤੁਹਾਡੇ ਵੀ ਸ਼ੈੱਡ ਦੀ ਹੈ ਨਾ ਵੀ ਉਹ ਏਰੀਆ ਕਿੰਨਾ ਗਾ, ਲੰਬਾਈ ਚੌੜਾਈ। ਉਹ ਵੀਰੇ ਵੀ ਥੋੜ੍ਹਾ ਜਿਹਾ ਨਾ ਪਿੱਛੇ ਤੋਂ ਵੀ ਭੀੜਾ ਆਉਂਦਾ ਗਾ, ਮੂਹਰੇ ਜਾ ਕੇ ਖੁੱਲ੍ਹਾ ਹੋ ਜਾਂਦਾ। ਉਹਦੀ ਮੈਂ ਐਵੇਂ ਝੂਠ ਬੋਲਾਂ ਹੈ ਨਾ, ਮੈਨੂੰ ਨਹੀਂ ਪਤਾ ਗਾ। ਅਤੇ ਵੀ ਸ਼ਾਇਦ 25 ਤੋਂ 30 ਫੁੱਟ ਦੇ ਵਿੱਚ ਲੰਬਾ ਤਾਂ ਜ਼ਰੂਰ ਇੰਨਾ ਕੁ ਹੋਊਗਾ, ਕਿਉਂਕਿ ਦੋ ਕਮਰਿਆਂ ਜਿੰਨਾ ਹੈਗਾ ਉਹ। ਅਤੇ ਬਸ ਚੌੜਾਈ ਦਾ ਫਰਕ ਪੈ ਜਾਂਦਾ, ਪਿੱਛੋਂ ਘੱਟ ਆ, ਅੱਗੇ ਆ ਕੇ ਜ਼ਿਆਦਾ ਹੋ ਜਾਂਦੀ ਹੈ। ਅਤੇ ਉਹ ਨਹੀਂ ਪਤਾ ਵੀ, ਵੈਸੇ ਇੰਨਾ ਪਤਾ ਗਾ ਵੀ ਉਹ 'ਚ 7-8 ਪਸ਼ੂ ਵੱਡੇ ਅਤੇ 3-4 ਛੋਟੇ ਵਧੀਆ ਬੱਝ ਜਾਂਦੇ ਨੇ, ਵੀ 10-11 ਪਸ਼ੂ, ਬਸ ਇੰਨਾ ਕੁ ਆ।
ਤੇ ਫਿਰ ਆਪਾਂ ਉੱਤੇ ਭੁੱਕ ਦਿੰਦੇ ਹਾਂ ਥੋੜ੍ਹਾ ਥੋੜ੍ਹਾ ਦਾਣਾ ਇਹਨਾਂ ਨੂੰ। ਤੇ ਪਸ਼ੂ ਰੱਖੇ 'ਚ ਵਧੀਆ ਫਾਇਦਾ ਵੀਰੇ, ਵਧੀਆ ਬਚਤ ਹੁੰਦੀ ਆ। ਆਪਾਂ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿੰਦੇ ਹੁੰਦੇ ਹਾਂ ਵੀ ਹੋਰ ਨਹੀਂ ਤਾਂ ਇਹ ਕੰਮ ਜ਼ਰੂਰ ਕਰੋ, ਵੀ ਮੰਨ ਲਾ ਵੀ ਆਪਣੇ ਨਾਲ ਬੱਚਿਆਂ ਨੂੰ ਵੀ ਜ਼ਰੂਰ ਸਿਖਾਓ ਵੀਰੇ, ਵੀ ਕੋਈ ਹੋਰ ਸਵੇਰ ਨੂੰ ਨੌਕਰੀ ਨਾ ਮਿਲੂ ਤਾਂ ਆਹ ਕੰਮ ਕਰ ਤਾਂ ਲੈਣਗੇ। ਤੇ ਬਸ ਆਪਾਂ ਤਾਂ ਇਹੀ ਸਲਾਹ ਦਿੰਦੇ ਹਾਂ, ਆਪਾਂ ਨੂੰ ਵੀ ਬੱਚਤ ਵੀਰੇ ਵਧੀਆ ਹੁੰਦੀ ਆ। ਹੁਣ ਜਿਹੜੀ ਆਪਾਂ ਨਵੀਂ ਮੱਝ ਲੈਤੀ ਆ ਤੇ ਉਹਦੇ ਪੈਸੇ ਜਿਹੜੇ ਵੀ ਆ ਨਾ, ਆਪਾਂ ਦੁੱਧ 'ਚੋਂ ਹੀ ਲਾਉਣੇ ਆ, ਵੀ ਭਾਵੇਂ ਡੈਰੀ ਵਾਲੇ ਵੀਰ ਤੋਂ ਭਾਵੇਂ ਜਾਂ ਜਿਹੜੇ ਘਰ ਲੈ ਕੇ ਜਾਂਦੇ ਆ ਉਹਨਾਂ ਤੋਂ ਫੜ ਕੇ। ਤੇ ਅੱਜ ਤੁਸੀਂ ਕਹਿੰਦੇ ਹੋਵੋਗੇ ਅੱਜ ਤਾਂ ਵਧੀਆ ਕੱਪੜੇ ਪਾਈ ਫਿਰਦੀ। ਅੱਜ ਵੀਰੇ ਆਪਾਂ ਨੂੰ ਥੋੜ੍ਹਾ ਜਿਹਾ ਬੈਂਕ 'ਚ ਕੰਮ ਸੀ, ਉੱਥੇ ਗਏ ਸੀਗੇ, ਤਾਂ ਕਰਕੇ ਫਿਰ ਆਪਾਂ ਚੇਂਜ ਹੀ ਨਹੀਂ ਕਰੇ ਵੀ ਚਲੋ ਕੋਈ ਗੱਲ ਨਹੀਂ, ਆਪਾਂ ਐਂ ਕੰਮ ਕਰਨ ਲੱਗ ਜਾਂਦੇ ਹਾਂ। ਤੇ ਇਹ ਪਾਤੀ ਵੀਰੇ ਆਪਾਂ ਲੇਟੀ ਬੈੜ ਨੂੰ, ਤੇ ਬੈੜ ਨੂੰ ਆਪਣੀ ਨੂੰ ਲੱਗ ਗਿਆ ਪੰਜਵਾਂ ਮਹੀਨਾ। ਤੇ ਚਲੋ ਵਧੀਆ ਹੁਣ ਮਤਲਬ ਕਿ ਆ ਜਿਵੇਂ 4-5 ਦਿਨਾਂ ਦਾ ਸੋਹਣਾ ਗਾ ਮੌਸਮ, ਉਹਦੇ ਨਾਲ ਵਧੀਆ ਦੁੱਧ ਦੇਣ ਲੱਗ ਗਈ ਉਹ, ਫੇਰ ਦੁੱਧ ਵਧੀਆ ਵੱਧ ਗਈ। ਪਹਿਲਾਂ ਕਿਉਂਕਿ ਹੌਂਕਦੀ ਜ਼ਿਆਦਾ ਸੀਗੀ, ਹੁਣ 1.5 ਕਿੱਲੋ ਦੁੱਧ ਫੇਰ ਵੱਧ ਗਈ ਉਹ, ਪਹਿਲਾਂ ਘੱਟ ਗਈ ਸੀਗੀ। ਤੇ ਹੁਣ ਠੰਡ ਨਾਲ ਫਰਕ ਪੈ ਗਿਆ। 5 ਤਰੀਕ ਤੱਕ ਬਹੁਤ ਗਰਮੀ ਸੀ ਤੇ 6 ਤੋਂ ਵਧੀਆ ਠੰਡ ਹੋਣ ਲੱਗ ਗਈ। ਤੇ ਹੁਣ ਆਪਣੀ ਜਿਹੜੀ ਝੋਟੀ ਪਹਿਲਣ ਸੂਈ ਵੀ ਸੀ, ਉਹਦੀ ਵੀ AI ਕਰਵਾਈ ਹੈਗੀ, ਤੇ ਕੋਹੇ ਨੂਰ ਦਾ ਸੀਮਨ ਆ ਉਹਦੇ, ਤੇ ਦੂਸਰੀ ਮੱਝ ਦੇ ਉਹ ਟੁੱਟੇ ਸਿੰਗ ਵਾਲੇ ਦੇ ਉਹਦੇ ਹੈਗਾ ਗਾ ਸ਼ਾਮ ਬਾਲਕੀ ਦਾ। ਦੇਖੋ ਵੀਰੇ, ਬਾਕੀ ਕਰਮਾਂ ਦੀ ਗੱਲ ਆ, ਜੇ ਰਹਿ ਜਾਣ ਤਾਂ। ਤੇ ਆਹ ਆਪਾਂ ਪਾਉਣੇ ਆ ਪਾਊਡਰ, ਇਹ ਹੈਗਾ ਜੀ ਟੋਟਾਵਿਟ, ਤੇ ਇਹਦੇ ਵੀ ਰਿਜ਼ਲਟ ਮੈਨੂੰ ਵਧੀਆ ਲੱਗੇ ਸੋਹਣੇ। ਤੇ ਆਪਾਂ ਛੋਟੀ ਲਾਡੋ ਨੂੰ ਵੀ ਹੁਣ ਡਾਕਟਰ ਕਹਿੰਦੇ ਭਾਵੇਂ ਇਹੀ ਪਾ ਦਿਆ ਕਰੋ, ਉਹ ਇਹ ਪਾਉਣੇ ਹੁੰਦੇ ਥੋੜ੍ਹਾ ਜਿਹਾ ਆਪਾਂ ਲੇਟੀ 'ਚ ਨੂੰ, ਤੇ ਇਹ ਪਾਉਣੇ ਦੋਨਾਂ ਝੋਟੀਆਂ ਨੂੰ। ਇਹ ਨਾ ਆਪਾਂ ਮਤਲਬ ਕਿ ਜਦੋਂ ਹੀਟ 'ਚ ਨਹੀਂ ਆਈਆਂ ਸੀ ਉਦੋਂ ਪਾਉਣ ਲੱਗੇ ਸੀਗੇ, ਤੇ ਫਿਰ ਚਲੋ ਵਧੀਆ ਹੀਟ 'ਚ ਆ ਗਈਆਂ। ਤੇ ਫਿਰ ਵੀ ਡਾਕਟਰ ਕਹਿੰਦਾ ਵੀ ਚਲੋ ਕੋਈ ਡਰ ਤਾਂ ਹੈ ਨਹੀਂ ਗਾ, ਪਾ ਦਿਆ ਕਰੋ। ਤੇ ਆਪਾਂ ਪਾ ਰਹੇ ਹਾਂ ਸਾਰੀਆਂ ਨੂੰ ਇਹ। ਤੇ ਵੀਰੇ ਕਮੈਂਟ ਕਰਕੇ ਜ਼ਰੂਰ ਹੌਸਲਾ ਦਿਆ ਕਰੋ ਵੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ, ਪਲੀਜ਼ ਰਿਕੁਐਸਟ ਆ ਵੀ ਇੰਨੇ ਨਾ ਹਨਾ ਹੋਰ ਵੀਡੀਓ ਬਣਾਉਣ ਨੂੰ ਵੀ ਜੀਅ ਕਰਦਾ ਗਾ। ਤੇ ਚਲੋ ਵੀਰੇ ਆਪਾਂ ਹੁਣ ਕਿਸੇ ਹੋਰ ਵੀਡੀਓ 'ਚ ਮਿਲਾਂਗੇ। ਤੇ ਅੱਜ ਵਾਲੀ ਵੀਡੀਓ ਇੰਨੀ ਕੁ, ਕਿਉਂਕਿ ਮੂਡ ਹੈ ਨਹੀਂ ਸੀ ਬਾਈ ਰਾਜਵੀਰ ਕਰਕੇ, ਤੇ ਫਿਰ ਵੀ ਐਂ ਹੋ ਗਿਆ ਕਾਫੀ ਦਿਨ ਹੋ ਗਏ ਵੀਡੀਓ ਪਾਈ ਨੂੰ। ਤੇ ਚਲੋ ਵੀਰੇ ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਤੇ ਬਾਏ ਸਾਰਿਆਂ ਨੂੰ, ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਤੇ ਇੰਨੇ ਨਾਲ ਮੈਨੂੰ ਹੌਸਲਾ ਹੋ ਜਾਂਦਾ। ਬਾਏ ਜੀ।